ਪੰਜ ਸੱਤ ਘਰ ਆ, ਉਹਨਾਂ ਨੇ ਆਪਣੀਆਂ ਟਰਾਲੀਆਂ ਲਾਈਆਂ ਹੋਈਆਂ ਜੀ।
ਜੀ।
ਉਹ ਕਹਿ ਦਿੰਦੇ ਵੀ ਤੁਸੀਂ ਆਪਣੀ ਟਰਾਲੀ 'ਚੋਂ ਸਾਡੀ ਸਮਾਨ ਟਰਾਲੀ 'ਚ ਲੋਡ ਕਰ ਦਿਓ, ਅਸੀਂ ਗਾਂਹ ਆਪੇ ਵੰਡ ਲਾਂਗੇ।
ਅੱਛਾ ਜੀ।
ਲੇਕਿਨ ਉਹ ਆਪਣੇ ਘਰੇ ਹੀ ਲਈ ਜਾਂਦੇ ਆ ਜੀ।
ਅੱਛਾ, ਮਤਲਬ ਜਿਹੜੇ ਬੰਦੇ ਕਹਿੰਦੇ ਕਿ ਗਾਂਹ ਸਾਨੂੰ ਪਤਾ ਅਸੀਂ ਵੰਡ ਰਹੇ, ਉਹ ਘਰਾਂ 'ਚ ਸੇਵ ਕਰੀ ਜਾ ਰਹੇ ਆ।
ਬਹੁਤ ਭਾਜੀ ਸੇਵ ਹੋ ਰਿਹਾ ਜੀ, ਜਿਹਦੇ ਮਰਜ਼ੀ ਘਰੇ ਜਾ ਕੇ ਦੇਖ ਲਓ, ਹਰ ਬੰਦੇ ਦੇ ਘਰੇ ਸਮਾਨ ਪਿਆ ਜੀ।
ਜੀ।
ਨਾਲੇ ਰਾਸ਼ਨ ਲੈਂਦੇ ਆ, ਨਾਲੇ ਗਾਲਾਂ ਕੱਢਦੇ ਆ ਜੀ, ਨਾਲ ਗਾਲਾਂ ਵੀ ਮਿਲਦੀਆਂ।
ਅੱਛਾ, ਗਾਲਾਂ ਕਿਉਂ ਕੱਢਦੇ ਆ? ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਸਿੰਘ ਬਰਾੜ ਤੇ Rutba TV ਨਾਲ ਜੁੜੇ ਹੋ ਤੁਸੀਂ। ਫਿਰੋਜ਼ਪੁਰ ਜ਼ਿਲ੍ਹੇ ਦੇ ਹੜ੍ਹ ਮਾਰੇ ਇਲਾਕਿਆਂ ਦੇ ਵਿੱਚ ਅਸੀਂ ਆਏ ਹਾਂ। ਬਹੁਤ ਜ਼ਿਆਦਾ ਪਤਾ ਲੱਗਿਆ ਸੀ, ਖਬਰਾਂ ਵਾਇਰਲ ਹੁੰਦੀਆਂ ਸੀ ਕਿ ਜਿਹੜੇ ਬੰਦੇ ਆਪਣਾ ਪੁੰਨਦਾਨ ਕਰਨ ਵਾਸਤੇ ਆਉਂਦੇ ਆ ਪੰਜਾਬ ਭਰ ਦੇ ਵਿੱਚੋਂ, ਕਿਹਾ ਜਾਂਦਾ ਸੀ ਕਿ ਜਦੋਂ ਕਿਤੇ ਆਫਤ ਆਉਂਦੀ ਹੈ ਤਾਂ ਉੱਥੇ ਜਿਹੜਾ ਕੱਲਾ ਪੰਜਾਬ ਦੁਨੀਆ ਦੇ ਵਿੱਚ ਜਾਂਦਾ ਹੈ, ਪੰਜਾਬ ਦੀ ਮਦਦ ਵਾਸਤੇ ਕੋਈ ਨਹੀਂ ਆਉਂਦਾ। ਇਹ ਗੱਲਾਂ ਵੀ ਝੂਠ ਸਾਬਤ ਹੋਈਆਂ। ਹਰਿਆਣਾ, ਰਾਜਸਥਾਨ ਤੇ ਸਾਡਾ ਫਿਲਮ ਇੰਡਸਟਰੀ, ਸਾਡੇ ਪੰਜਾਬੀ ਕਲਾਕਾਰ ਸਾਰੇ ਆਏ। ਅਸੀਂ ਇਸ ਟਾਈਮ ਗੱਟੀ ਰਾਜੋਕੇ ਸਾਈਡ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਹੁਸੈਨੀ ਵਾਲਾ ਬਾਰਡਰ ਵਾਲੀ ਸਾਈਡ ਹੈ। ਜਿਹੜਾ ਗੱਲਾਂ ਖਬਰਾਂ ਦੇ ਰਾਹੀਂ ਸੁਣ ਰਹੇ ਹਾਂ ਕਿ ਬਹੁਤ ਜ਼ਿਆਦਾ ਜਿਹੜਾ ਉਹ ਪੁੰਨ ਦੇ ਨਾਂ ਤੇ ਜਿਹੜਾ ਲੋਕ ਧਰਮ ਕਰਨ ਆਉਂਦੇ ਆ, ਜਿਹੜੇ ਮਦਦ ਕਰਨ ਵਾਸਤੇ ਆਉਂਦੇ ਆ, ਇੱਕ ਬਹੁਤ ਵੱਡੀ ਲੁੱਟ ਮੱਚੀ ਹੋਈ ਹੈ। ਬਹੁਤ ਸਾਰੇ ਉਹ ਲੋਕ ਜਿਨ੍ਹਾਂ ਨੇ ਆਪਣੇ ਬਿਨਾਂ ਵਜ੍ਹਾ ਆਸ਼ਿਆਨੇ ਬਣਾ ਲਏ, ਬਿਨਾਂ ਵਜ੍ਹਾ ਆਪਣੀਆਂ ਜਿਹੜੀਆਂ ਸੀ ਉਹ ਝੁੱਗੀਆਂ ਪਾ ਲਈਆਂ, ਆਪਣੇ ਟੈਂਟ ਲਾ ਲਏ। ਪਤਾ ਲੱਗਿਆ ਸੀ ਕਿ ਜਿਹੜੇ ਫੀਡ ਵੰਡਣ ਵਾਸਤੇ ਆਉਂਦੇ ਆ ਪਸ਼ੂਆਂ ਵਾਸਤੇ, ਫੀਡ ਦੇ ਗੱਟੇ ਜਿਹੜੇ ਬਾਰਾਂ ਸੌ ਪੰਦਰਾਂ ਸੌ ਦਾ ਗੱਟਾ ਹੈ, ਦੋ ਜਾਣੇ ਆਉਂਦੇ ਆ ਮੋਟਰਸਾਈਕਲ ਤੇ ਗੱਟਾ ਲੈ ਜਾਂਦੇ ਕਿ ਸਾਡਾ ਫਲਾਨੀ ਢਾਣੀ ਦੇ ਵਿੱਚ ਘਰ ਆ, ਸਾਡੇ ਪਸ਼ੂ ਭੁੱਖੇ ਖੜੇ ਆ। ਉੱਥੇ ਉਹ ਗੱਟਾ ਲਿਜਾ ਕੇ ਉਸੇ ਫੀਡ ਵਿਕਰੇਤਾ ਨੂੰ, ਦੁਕਾਨ ਨੂੰ ਚਾਰ ਸੌ ਪੰਜ ਸੌ ਦਾ ਵੇਚ ਕੇ ਪੈਸੇ ਜੇਬ 'ਚ ਪਾ ਲੈਂਦੇ ਆ। ਇੱਥੋਂ ਤੱਕ ਪਤਾ ਲੱਗਿਆ ਕਿ ਪਾਣੀ ਤੱਕ, ਰਾਸ਼ਨ ਤੱਕ, ਆਟੇ ਤੱਕ ਸੇਵ ਕੀਤਾ ਜਾ ਰਿਹਾ। ਉਹ ਲੋਕ ਜਿਨ੍ਹਾਂ ਨੂੰ ਹੜ੍ਹ ਨੇ ਪ੍ਰਭਾਵਿਤ ਹੀ ਨਹੀਂ ਕੀਤਾ, ਉਹਨਾਂ ਲੋਕਾਂ ਨੇ ਲੁੱਟ ਮਚਾਈ ਹੋਈ ਹੈ। ਆਹ ਵੀਰ ਜ਼ਿਲ੍ਹਾ ਲੁਧਿਆਣਾ ਤੋਂ ਸਿੱਧਵਾਂ ਬੇਟ ਤੋਂ ਆਏ ਹੋਏ ਆ, ਫੀਡ ਲੈ ਕੇ ਆਏ ਆ, ਰਾਸ਼ਨ ਲੈ ਕੇ। ਵੀਰਾਂ ਨਾਲ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਵੀਰ ਜੀ, ਕਿਹੜੀ ਜਗ੍ਹਾ ਤੋਂ ਆਏ ਹੋ?
ਸਤਿ ਸ਼੍ਰੀ ਅਕਾਲ ਵੀਰ ਜੀ, ਅਸੀਂ ਸਿੱਧਵਾਂ ਬੇਟ ਲੁਧਿਆਣਾ ਜੀ।
ਭਾਜੀ, ਤੁਸੀਂ ਕੀ ਨੋਟ ਕੀਤਾ ਇੱਥੇ ਆ ਕੇ? ਤੁਸੀਂ ਇਸ ਟਾਈਮ ਹੁਸੈਨੀ ਵਾਲਾ ਬਾਰਡਰ ਵਾਲੀ ਸਾਈਡ ਹੋ ਫਿਰੋਜ਼ਪੁਰ।
ਨੋਟ ਭਾਜੀ ਇਹ ਕੀਤਾ ਵੀ ਸਮਾਨ ਸਾਰਿਆਂ ਦੇ ਘਰ ਸਮਾਨ ਪਿਆ ਜੀ, ਜਿਨ੍ਹਾਂ ਨੇ ਤਾਂ ਸਟੋਰ ਕਰਨਾ ਜੀ ਉਹ ਲੋੜ ਤੋਂ ਜ਼ਿਆਦਾ ਕਰ ਲਿਆ ਜੀ।
ਜੀ। ਜੀ।
ਕੁਛ ਪਿੰਡ, ਕੁਛ ਘਰ ਜਿਹੜੇ ਪਾਣੀ ਦੇ ਵਿੱਚ ਆ, ਉਹ ਕਹਿ ਰਿਹਾ ਵੀ ਕਿ ਸਾਡੇ ਤੱਕ ਪਹੁੰਚਦਾ ਹੀ ਨਹੀਂ, ਕਿਉਂਕਿ ਅੱਗੇ ਉਹ ਰਸਤਾ ਟੁੱਟਿਆ ਹੋਇਆ ਜੀ।
ਜੀ।
ਪੰਜ ਸੱਤ ਘਰ ਆ, ਉਹਨਾਂ ਨੇ ਆਪਣੀਆਂ ਟਰਾਲੀਆਂ ਲਾਈਆਂ ਹੋਈਆਂ ਜੀ।
ਜੀ।
ਉਹ ਕਹਿ ਦਿੰਦੇ ਵੀ ਤੁਸੀਂ ਆਪਣੀ ਟਰਾਲੀ 'ਚੋਂ ਸਾਡੀ ਸਮਾਨ ਟਰਾਲੀ 'ਚ ਲੋਡ ਕਰ ਦਿਓ, ਅਸੀਂ ਗਾਂਹ ਆਪੇ ਵੰਡ ਲਾਂਗੇ।
ਅੱਛਾ ਜੀ।
ਲੇਕਿਨ ਉਹ ਆਪਣੇ ਘਰੇ ਹੀ ਲਈ ਜਾਂਦੇ ਆ ਜੀ।
ਅੱਛਾ, ਮਤਲਬ ਜਿਹੜੇ ਬੰਦੇ ਕਹਿੰਦੇ ਕਿ ਗਾਂਹ ਸਾਨੂੰ ਪਤਾ ਅਸੀਂ ਵੰਡ ਰਹੇ, ਉਹ ਘਰਾਂ 'ਚ ਸੇਵ ਕਰੀ ਜਾ ਰਹੇ ਆ।
ਬਹੁਤ ਭਾਜੀ ਸੇਵ ਹੋ ਰਿਹਾ ਜੀ, ਜਿਹਦੇ ਮਰਜ਼ੀ ਘਰੇ ਜਾ ਕੇ ਦੇਖ ਲਓ, ਹਰ ਬੰਦੇ ਦੇ ਘਰੇ ਸਮਾਨ ਪਿਆ ਜੀ।
ਜੀ।
ਨਾਲੇ ਰਾਸ਼ਨ ਲੈਂਦੇ ਆ, ਨਾਲੇ ਗਾਲਾਂ ਕੱਢਦੇ ਆ ਜੀ, ਨਾਲ ਗਾਲਾਂ ਵੀ ਮਿਲਦੀਆਂ ਆ।
ਅੱਛਾ, ਗਾਲਾਂ ਕਿਉਂ ਕੱਢਦੇ ਆ?
ਤੁਸੀਂ ਇਹ ਹਿਸਾਬ ਲਾ ਲਓ ਵੀ ਅਸੀਂ ਉੱਥੇ ਖੜੇ, ਅਸੀਂ ਇੱਕ ਟਰਾਲੀ ਭਰੀ, ਦਸ ਬੰਦੇ ਸਾਡੇ ਆ ਕੇ ਗਲ ਪੈ ਗਏ ਜੀ।
ਜੀ। ਕਿਹੜੀ ਗੱਲੋਂ?
ਸਾਨੂੰ ਕਹਿੰਦੇ ਵੀ ਤੁਸੀਂ ਰੀਲਾਂ ਬਣਾ ਕੇ ਚੱਲੇ ਹੋ, ਸਾਨੂੰ ਨਹੀਂ ਤੁਹਾਡੇ ਰਾਸ਼ਨ ਦੀ ਲੋੜ, ਫਲਾਨਾ ਢਿਮਕਣਾ।
ਅੱਛਾ ਜੀ। ਅੱਛਾ ਜੀ।
ਨਾਲੇ ਅਸੀਂ ਸਮਾਨ ਦੇ ਕੇ ਆਏ ਆ, ਨਾਲੇ ਗਾਲਾਂ ਖਾ ਕੇ ਆਏ ਆ।
ਮਤਲਬ ਇਹ ਬੋਲੀ ਉਹਨਾਂ ਲੋਕਾਂ ਦੀ ਹੈ ਜਿਹੜੇ ਬੰਦੇ ਜਿਹੜੇ ਬੰਦੇ ਸੇਵਿੰਗ ਕਰ ਰਹੇ ਆ, ਜਿਹੜੇ ਬੰਦੇ ਆਪਣਾ ਸਟਾਕ ਕਰ ਰਹੇ, ਜਮ੍ਹਾਂ ਕਰ ਰਹੇ, ਉਹਨਾਂ ਲੋਕਾਂ ਦੀ ਬੋਲੀ ਹੈ। ਜਾਂ ਤਾਂ ਸਾਡੀਆਂ ਟਰਾਲੀਆਂ ਦੇ ਵਿੱਚ ਲੋਡ ਕਰ ਦਿਓ, ਨਹੀਂ ਤਾਂ ਫਿਰ ਤੁਸੀਂ ਰੀਲਾਂ ਬਣਾਉਣ ਵਾਸਤੇ ਆਏ ਹੋ, ਨਹੀਂ ਤਾਂ ਤੁਸੀਂ ਸਿੱਧਵਾਂ ਬੇਟ ਲੁਧਿਆਣੇ ਤੋਂ ਚੱਲ ਕੇ ਆਉਣਾ, ਪੂਰੇ ਪੰਜਾਬ ਦੇ ਵਿੱਚੋਂ ਚੱਲ ਕੇ ਆਉਣਾ, ਹਰਿਆਣਾ ਰਾਜਸਥਾਨ ਦੇ ਵਿੱਚੋਂ। ਦੇਖੋ, ਹਾਂ ਮੈਂ ਦਿਖਾਉਣ ਲੱਗਿਆ ਜੀ, ਮੈਂ ਕੈਮਰਾਮੈਨ ਨੂੰ ਕਹੂੰਗਾ ਇਧਰੋਂ ਬੈਕ ਸਾਈਡ ਤੋਂ ਆ ਕੇ ਦਿਖਾਓ, ਇਧਰੋਂ ਬੈਕ ਸਾਈਡ ਤੋਂ ਆ ਕੇ ਦਿਖਾਓ।
ਮੈਂ ਦਿਖਾਵਾਂਗਾ ਬੈਕ ਸਾਈਡ ਤੋਂ। ਆਹ ਦੇਖੋ, ਆਹ ਦੇਖੋ, ਕਿੱਟਾਂ ਬਣੀਆਂ ਹੋਈਆਂ। ਇਹ ਇਹ ਲੋਕ ਰੀਲਾਂ ਬਣਾਉਣ ਵਾਸਤੇ ਨਹੀਂ ਆਏ, ਇਹ ਲੋਕ ਇੰਜੋਏ ਕਰਨ ਵਾਸਤੇ ਨਹੀਂ ਆਏ। ਮੈਂ ਗੱਲ ਕਰੂੰਗਾ ਬਾਈ ਜੀ ਹੋਰਾਂ ਨਾਲ। ਹਾਂਜੀ ਬਾਈ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਾਈ ਜੀ, ਅਸੀਂ ਸਿੱਧਵਾਂ ਬੇਟ ਤੋਂ ਆਏ ਆ, ਜਗਰਾਉਂ ਲੁਧਿਆਣੇ ਤੋਂ।
ਜੀ ਜੀ
ਰਾਸ਼ਨ ਲੈ ਕੇ ਆਏ ਸੀ ਵੰਡਣ ਦੀ ਖਾਤਰ।
ਜੀ
ਜੋ ਸਾਨੂੰ ਇੱਥੇ ਪਤਾ ਲੱਗਿਆ, ਲੋਕ ਸਾਰੇ ਇਹ ਕਹਿ ਰਹੇ ਆ, ਕਹਿੰਦੇ ਬਾਈ ਜਿਹਨੂੰ ਪੁੱਛ ਲਓ ਉਹ ਕਹਿੰਦਾ ਜੀ ਮੇਰੇ ਇੰਨੀ ਚੱਲੋ ਜੀ, ਉਧਰ ਕੋਈ ਨਹੀਂ ਗਿਆ।
ਜੀ ਜੀ,
ਦੂਜੇ ਨੂੰ ਪੁੱਛ ਲਓ, ਕਹਿੰਦਾ ਇਹਨਾਂ ਦੇ ਘਰ ਭਰੇ ਪਏ ਆ।
ਅੱਛਾ ਜੀ।
ਦੂਜੇ ਨੂੰ ਪੁੱਛੀਦਾ, ਉਹ ਕਹਿੰਦਾ ਮੇਰੇ ਨਾਲ ਚੱਲੋ। ਤੀਜਾ ਆ ਕੇ ਕਹਿੰਦਾ ਜੀ ਇਹਨਾਂ ਦੇ ਘਰ ਭਰੇ ਪਏ ਆ।
ਬਾਈ ਜੀ ਕਹਿੰਦੇ ਐਨਡੀਆਰਐਫ ਦੇ ਐਨਡੀਆਰਐਫ ਦੀਆਂ ਟੀਮਾਂ ਲੱਗੀਆਂ, ਉਹ ਨਹੀਂ ਹੈਗੀਆਂ ਇੱਥੇ?
ਨਹੀਂ, ਉਹ ਇੱਥੇ ਕੋਈ ਨਹੀਂ, ਸਾਨੂੰ ਨਹੀਂ ਮਿਲੀ ਕੋਈ ਟੀਮ।
ਅੱਛਾ ਜੀ,
ਇਹ ਆਪ ਹੀ ਲੋਕ ਲੱਗੇ ਹੋਏ, ਆਪਦੀਆਂ ਟਰੈਲੀਆਂ ਲੈ ਆਉਂਦੇ, ਆਪਦੇ ਲੈ ਜਾਂਦੇ ਆ।
ਮਤਲਬ ਲੁੱਟ ਮੱਚੀ ਹੋਈ ਹੈ।
ਮੱਚੀ ਆ ਲੁੱਟ ਪੂਰੀ।
ਅੱਛਾ, ਤੇ ਜਿਹੜੇ ਸਹੀ ਪ੍ਰਭਾਵਿਤ ਲੋਕਾਂ ਨੂੰ ਤਾਂ ਕੋਈ ਪਤਾ ਨਹੀਂ ਲੱਗਿਆ ਤਾਂ?
ਉਹਨਾਂ ਨੂੰ ਵਿਚਾਰਿਆਂ ਨੂੰ ਕਦੇ ਨੂੰ ਮਿਲ ਨਹੀਂ ਰਿਹਾ ਕਿਸੇ ਨੂੰ ਉੱਥੇ ਕੁਝ ਨਾ, ਉੱਥੇ ਜਾ ਨਹੀਂ ਸਕਦਾ ਕੋਈ।
ਅੱਛਾ ਅੱਛਾ ਜੀ
ਉੱਥੇ ਬੋਟ ਰਾਹੀਂ ਜਾ ਸਕਦੇ ਆ ਲੋਕ, ਸਾਡੇ ਕੋਲ ਬੋਟ ਦਾ ਕੋਈ ਹੈ ਨਹੀਂਗਾ, ਬੋਟ ਨਾਲ ਹੀ ਜਾਊਗਾ ਬੰਦਾ।
ਜੀ ਜੀ। ਤੁਹਾਡੇ ਕੋਲ ਤੁਹਾਡੇ ਕੋਲ ਅੱਧੋਂ ਵੱਧ ਟਰਾਲੀ ਜਿਹੜੀ ਰਾਸ਼ਨ ਦੀ ਹਲੇ ਭਰੀ ਹੋਈ ਹੈ।
ਅਸੀਂ ਸਾਡੇ ਬੰਦੇ ਗਾਂਹ ਅਸੀਂ ਕੋਈ ਬੰਦਾ ਲੈ ਕੇ ਗਿਆ ਉਹਨੂੰ ਟਰਾਲੀ ਦੇ ਨਾਲ, ਅਸੀਂ ਕੋਈ ਸਮਾਨ ਉਹਨਾਂ ਦੇ ਨਾਲ ਭੇਜਿਆ, ਸਾਡੇ ਬੰਦੇ ਗਏ ਆ ਵੀ ਜਿਨ੍ਹਾਂ ਨੂੰ ਉੱਥੇ ਜ਼ਰੂਰਤ ਆ ਉਹਨਾਂ ਨੂੰ ਦੇ ਕੇ ਆਓ।
ਜੀ ਜੀ। ਤੁਸੀਂ ਕੀ ਕੀ ਲੈ ਕੇ ਆਏ ਸੀ?
ਸਾਡੇ ਕੋਲੇ ਸਿੱਧਾ ਜੀ ਸਾਰਾ ਹੀ ਆ ਘਰ ਦਾ ਜੋ ਵੀ ਰਾਸ਼ਨ ਆ, ਸੁੱਕਾ ਦਾਲਾਂ ਹੋ ਗਈਆਂ, ਖੰਡ, ਚਾਹ, ਤੇਲ, ਘਿਓ, ਸਾਰਾ ਕੁਝ ਹੈਗਾ ਵਿੱਚ, ਪਾਣੀ ਹੈਗਾ ਸਾਡੇ ਨਾਲ।
ਜੀ ਜੀ ਜੀ।
ਹਾਂਜੀ, ਸਾਰਾ ਕੁਝ।
ਤੁਹਾਨੂੰ ਮਤਲਬ ਲੱਗਦਾ ਕਿ ਜਿਹੜੇ ਲੋਕ ਸੜਕਾਂ ਤੇ ਤੁਹਾਡੇ ਜਿਵੇਂ ਪਿੱਛੇ ਲੱਗ ਕੇ ਚੱਲ ਪੈਂਦੇ ਆ, ਹੱਥੋਂ ਖੋਹਣ ਲੱਗ ਪੈਂਦੇ ਆ, ਉਹ ਉਹ ਲੋਕ ਪ੍ਰਭਾਵਿਤ ਨਹੀਂ ਆ?
ਉਹ ਲੜਦੇ ਜੀ ਨਹੀਂ ਹੈ, ਸਾਨੂੰ ਸਾਨੂੰ ਤਾਂ ਨਹੀਂ ਲੱਗਦੇ, ਸਾਨੂੰ ਤਾਂ ਨਹੀਂ ਲੱਗਦੇ ਜੀ।
ਅੱਛਾ, ਹੜ੍ਹ ਪ੍ਰਭਾਵਿਤ ਨਹੀਂ ਆ ਉਹ। ਮੈਂ ਗੱਲ ਕਰੂੰਗਾ ਜੀ, ਇੱਧਰਲੇ ਪਾਸੇ ਦੇਖੋ ਇੱਕ ਵੱਡਾ ਇਕੱਠ ਹੈ। ਮਾਤਾ ਜੀ ਸਤਿ ਸ਼੍ਰੀ ਅਕਾਲ। ਆਹ ਟਰਾਲੀ ਮੁੜ ਚੱਲੀ ਹੈ ਜੀ, ਉਹ ਕਹਿੰਦੇ ਵੀ ਜਿਹੜੇ ਬੰਦੇ ਹੜ੍ਹ ਤੋਂ ਪ੍ਰਭਾਵਿਤ ਹੈ ਉੱਥੋਂ ਤੱਕ ਕਹਿੰਦੇ ਰਾਸ਼ਨ ਨਹੀਂ ਪਹੁੰਚਣ ਦਿੱਤਾ ਜਾਂਦਾ ਤੇ ਇੱਥੇ ਰਸਤੇ ਦੇ ਵਿੱਚ ਲੁੱਟ ਮਚਾਈ ਹੋਈ ਹੈ। ਕੌਣ ਲੋਕ ਹੈ ਜਿਹਨਾਂ ਨੇ ਲੁੱਟ ਮਚਾਈ ਹੈ?
ਨਾ ਨਾ, ਕੋਈ ਨਹੀਂ ਹੱਥ ਪਾਇਆ ਨਾ ਨਾ
ਨਹੀਂ, ਤੁਸੀਂ ਨਹੀਂ ਪਾਇਆ ਜੀ। ਮੈਂ ਦੇਖ ਰਿਹਾ ਸੀ ਕਿ ਟਰੈਕਟਰ ਰੋਕ ਕੇ ਮੱਲੋ ਮੱਲੀ ਜਿਹੜਾ ਤੋਂ ਕਿੱਟਾਂ ਖੋਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਠੀਕ ਹੈ, ਹਾਂ, ਇੱਧਰ ਆਓ ਜੀ, ਇੱਧਰ ਆਓ ਤੁਸੀਂ, ਇੱਧਰ ਆਓ ਵੀਰੇ, ਇੱਧਰ ਆਓ ਤੁਸੀਂ।
ਨਾ ਨਾ। ਜਾ ਪੁੱਛੀ ਦਾ।
ਇਹ ਹਾਂ,
ਪ੍ਰਧਾਨ ਪ੍ਰਧੂਨ ਉਹ ਸਾਡੇ
ਭਾਜੀ ਗੱਲ ਪਤਾ ਕੀ ਏ, ਇਹਨਾਂ ਰਾਸ਼ਨ ਲੈ ਕੇ ਵੀ ਕਹਿੰਦੇ ਨੇ ਤੁਸੀਂ ਰੀਲਾਂ ਬਣਾਉਣ ਆਉਂਦੇ ਜੇ, ਤੁਸੀਂ ਤਮਾਸ਼ਾ ਲਾਇਆ ਵਾ, ਤੁਸੀਂ ਰਾਸ਼ਨ ਦੇਣ ਥੋੜਾ ਤੁਸੀਂ ਆਉਂਦੇ ਜੇ।
ਤੁਸੀਂ ਇੱਥੋਂ ਦੇ ਤੁਸੀਂ ਇੱਥੋਂ ਦੇ ਰਹਿਣ ਵਾਲੇ ਹੋ?
ਹਾਂਜੀ, ਆਪਣਾ ਪਿੰਡ ਲਾਈਟ ਤੇ ਨਜ਼ਦੀਕ ਆ ਖੁੰਦਰ ਗੱਟੀ, ਠੀਕ ਹੈ, ਇੱਥੋਂ ਹੈਗਾ ਅੱਠ ਕਿਲੋਮੀਟਰ ਬਣਦਾ ਤੋੜ ਪਿੰਡ ਤੱਕ।
ਤੁਹਾਡੇ ਵਾਲੇ ਪਾਸੇ ਮਾਰ,
ਸਾਡੇ ਪਿੰਡ ਨਹੀਂ ਕੋਈ ਟਰਾਲੀ ਜਾਂਦੀ, ਰਸਤਾ ਟੁੱਟਿਆ ਵਾ।
ਤੁਸੀਂ ਲੋਕਲ ਇਲਾਕੇ ਦੇ ਹੋ ਜਿੱਥੇ ਹੜ੍ਹ ਪ੍ਰਭਾਵਿਤ ਇਲਾਕਾ ਹੈ, ਜਿੱਥੋਂ ਆਹ ਪੂਰੇ ਪੰਜਾਬ, ਰਾਜਸਥਾਨ, ਹਰਿਆਣਾ, ਪੂਰੇ ਇੰਡੀਆ ਦੇ ਵਿੱਚੋਂ ਮਦਦ ਪਹੁੰਚ ਰਹੀ ਹੈ।
ਹਾਂਜੀ
ਤੁਹਾਨੂੰ ਕੀ ਲੱਗਦਾ ਵੀ ਜਿਹੜੇ ਆ ਲੋਕ ਇਕੱਠ ਕਰਦੇ ਆ ਟਰਾਲੀਆਂ ਦੁਆਲੇ, ਟਰਾਲੀਆਂ ਦੇ ਵਿੱਚੋਂ ਸਿੱਧਾ ਲਾਉਣ ਦੀ ਕੋਸ਼ਿਸ਼ ਕਰਦੇ ਆ, ਇਹ ਲੋਕ ਕੌਣ ਹੈ?
ਹਾਂਜੀ ਹਾਂਜੀ ਕਰਦੇ ਨੇ ਇਹ ਜੀ ਇੱਥੋਂ ਦੇ ਰਹਿਣ ਵਾਲੇ ਨੇ, ਇੱਥੋਂ ਦੇ, ਠੀਕ ਹੈ।
ਇਹਨਾਂ ਇਹ ਹੜ੍ਹ ਤੋਂ ਪ੍ਰਭਾਵਿਤ ਨਹੀਂ ਹੈ ਇਹ?
ਹਾਂਜੀ, ਸਾਡੇ ਪਿੰਡ ਖੁੰਦਰ ਗੱਟੀ, ਇਹ ਪਾਣੀ ਤਾਂ ਸਾਰੇ ਵਾਸਤੇ ਆਇਆ ਜੀ, ਇਹ ਨਹੀਂ ਵੀ ਪਾਣੀ ਨਹੀਂ ਆਇਆ, ਪਾਣੀ ਸਾਰੇ ਵਾਸਤੇ ਆਇਆ ਵਾ।
ਜੀ ਮਾਤਾ ਜੀ ਸੁਣਦਾ ਮੈਂ
ਆਪਾਂ ਇਹ ਨਹੀਂ ਕਹਿੰਦੇ, ਬਾਕੀ ਜਿਹੜਾ ਮਾੜਾ ਬੋਲਣਾ, ਟਰਾਲੀਆਂ ਨੂੰ ਗਲਤ ਬੋਲਣਾ, ਇਹ ਗਲਤ ਗੱਲ ਏ।
ਜੀ।
ਜੋ ਸਾਡਾ ਪਿੰਡ ਏ ਖੁੰਦਰ ਗੱਟੀ, ਉੱਥੇ ਟਰਾਲੀ ਕੋਈ ਜਾਂਦੀ ਨਹੀਂ, ਕੋਈ ਰਸਤਾ ਹੀ ਨਹੀਂ ਗਾ, ਰਸਤਾ ਟੁੱਟਾ ਵਾ।
ਆਹ ਚਾਰ ਪੰਜ ਪਿੰਡ ਹੈਗੇ ਨੇ ਜਿਹੜੇ ਲਾਸਟ ਪਿੰਡ ਸਾਡੇ ਤੋਂ ਆਉਂਦਾ, ਅਸੀਂ ਉੱਥੋਂ ਚੱਲ ਕੇ ਜਿਹੜੇ ਪਾਣੀ ਚੋਂ ਆਏ ਹਾਂ, ਦੇਖ ਲੈ। ਠੀਕ ਹੈ।
ਤੁਹਾਡੇ ਮਤਲਬ ਜਿੱਥੇ ਤੁਸੀਂ ਬੈਠੇ ਹੋ ਉੱਥੇ ਵਾਕਿਆ ਮਦਦ ਦੀ ਲੋੜ, ਉੱਥੇ ਮਦਦ ਪਹੁੰਚ।
ਹਾਂਜੀ, ਮਦਦ ਦੀ ਲੋੜ ਹੈ ਜੀ। ਹਾਂ ਜੀ, ਮਦਦ ਦੀ ਪੂਰੀ ਲੋੜ ਹੈ ਜੀ।
ਜਿਹੜੇ ਲੋਕ ਰਸਤੇ ਦੇ ਵਿੱਚ ਟੈਂਟ ਲਾ ਕੇ ਬੈਠੇ ਐ, ਇੱਥੇ ਇਹ ਵੀ ਪਤਾ ਸਾਨੂੰ ਲੱਗਿਆ, ਸਾਡੀ Rutba TV ਦੀ ਟੀਮ ਇਸੇ ਕਰਕੇ ਪਹੁੰਚੀ ਹੈ ਕਿ ਲੋਕ ਫੀਡ ਦੀ ਬੋਰੀ ਦੋ ਜਣੇ ਆਉਂਦੇ ਆ, ਆਪਣੇ ਮੋਟਰਸਾਈਕਲ ਤੇ ਰਖਾ ਕੇ ਲੈ ਜਾਂਦੇ ਕਿ ਸਾਡੇ ਡੋਬੇ ਦੇ ਵਿੱਚ ਸਾਡੇ ਪਸ਼ੂ ਖੜੇ ਆ, ਬਾਅਦ ਦੇ ਵਿੱਚ ਕਹਿੰਦੇ ਵੀ ਉਹ ਬਾਰਾਂ ਸੌ ਪੰਦਰਾਂ ਸੌ ਵਾਲੀ ਬੋਰੀ ਦੁਕਾਨਦਾਰ ਨੂੰ ਪੰਜ ਸੌ ਦੀ ਦੇ ਦਿੰਦੇ।
ਹਾਂਜੀ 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 ਹਾਂਜੀ, ਕਈ ਬੰਦੇ ਹੈ ਨੇ।
ਇਹ ਵੀ ਚੱਲ ਰਿਹਾ,
ਉਹ ਤਾਂ ਜੀ ਗਲਤ ਗੱਲ ਚੱਲ ਰਿਹਾ, ਚੱਲ ਰਿਹਾ, ਹੁੰਦਾ ਪਿਆ, ਹੁੰਦਾ ਪਿਆ, ਹਾਂਜੀ ਹੁੰਦਾ।
ਚੱਲ ਰਿਹਾ ਉਹ। ਦੇਖੋ ਕਿੱਡੀ ਹਾਸੋ ਹੋਣੀ, ਕਿੱਡੀ ਸ਼ਰਮ ਵਾਲੀ ਗੱਲ ਹੈ, ਡੁੱਬ ਕੇ ਮਰ ਜਾਣ ਵਾਲੀ ਗੱਲ ਹੈ ਪੰਜਾਬੀਆਂ ਵਾਸਤੇ। ਪੰਜਾਬ ਉਹ ਸਟੇਟ ਹੈ ਜਿਹੜੀ ਦੁਨੀਆ ਦੇ ਵਿੱਚ ਕੋਈ ਆਫਤ ਆਵੇ ਤੇ ਪੰਜਾਬ ਜਾ ਕੇ ਉੱਥੇ ਮਦਦ ਕਰਦਾ ਹੈ। ਇੱਥੇ ਸ਼ਰਮ ਲਾਈ ਹੈ ਉਹਨਾਂ ਲੋਕਾਂ ਨੇ ਜਿਨ੍ਹਾਂ ਲੋਕਾਂ ਦੇ ਘਰੇ ਹੜ੍ਹ ਨਹੀਂ ਆਏ, ਜਿਨ੍ਹਾਂ ਲੋਕਾਂ ਦੇ ਘਰੇ ਮਾਰ ਨਹੀਂ ਪਈ। ਜਿੱਥੇ ਮਾਰ ਪਈ ਹੈ ਉੱਥੋਂ ਤੱਕ ਰਾਸ਼ਨ ਪਹੁੰਚਣ ਦੀ। ਮੈਂ ਕੈਮਰਾਮੈਨ ਨੂੰ ਕਹੂੰਗਾ ਟਰਾਲੀ ਇੱਕ ਵਾਰੀ ਦਿਖਾਵੇ, ਲੁਧਿਆਣੇ ਜ਼ਿਲ੍ਹੇ ਤੋਂ ਟਰਾਲੀ ਆਈ ਹੈ। ਉਹਨਾਂ ਦੇ ਗਲ ਪੈਣ ਦੀ ਕੋਸ਼ਿਸ਼ ਕੀਤੀ ਉਹਨਾਂ ਖੋਹਣ ਵਾਲੇ ਲੋਕਾਂ ਨੇ, ਜਿਹੜੇ ਕਹਿੰਦੇ ਕਿ ਸਾਡੀ ਟਰਾਲੀ ਦੇ ਵਿੱਚ ਲੋਡ ਕਰ ਦਿਓ, ਸਾਨੂੰ ਪਤਾ ਹੈ ਰਾਸ਼ਨ ਕਿੱਥੇ ਲੈ ਕੇ ਜਾਣਾ। ਅਸਲ ਦੇ ਵਿੱਚ ਉਹ ਲੋਕ ਸਟਾਕ ਕਰ ਰਹੇ ਆ। ਜਦੋਂ ਲੁਧਿਆਣੇ ਜ਼ਿਲ੍ਹੇ ਦੇ ਸਿੱਧਵਾਂ ਬੇਟ ਦੇ ਉਹਨਾਂ ਵੀਰਾਂ ਨੇ ਮਨਾ ਕੀਤਾ ਕਿ ਅਸੀਂ ਇਸ ਇਲਾਕੇ ਦੇ ਵਿੱਚ ਆਏ ਹਾਂ ਤਾਂ ਅਸੀਂ ਆਪ ਵੰਡਾਂਗੇ, ਤਾਂ ਉਹ ਲੋਕਾਂ ਨੇ ਉਹਨੂੰ ਗਾਲਾਂ ਕੱਢੀਆਂ। ਉਹ ਲੋਕਾਂ ਨੇ ਮਦਦ ਦੇਣ ਆਏ ਲੋਕਾਂ ਨੂੰ ਕਿਹਾ ਕਿ ਤੁਸੀਂ ਰੀਲਾਂ ਬਣਾਉਣ ਵਾਸਤੇ ਆਏ ਹੋ। ਮੈਂ ਕਹਿੰਦਾ ਕਿ ਇਹਨਾਂ ਲੋਕਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਸਾਨੂੰ ਇਹ ਖਬਰ ਖਾਸ ਕਰ ਪਹੁੰਚੀ ਸੀ ਕਿ ਜਿੱਥੇ ਕਿਤੇ ਬੰਨ ਬਣੇ ਆ, ਜਿੱਥੇ ਕਿਤੇ ਪਾਣੀ ਦੇ ਵਿੱਚ ਜਿਹੜਾ ਮੁਸ਼ਕਲ ਦੇ ਵਿੱਚ ਲੋਕ ਬੈਠੇ ਆ, ਉਹਦੇ ਆਸੇ-ਪਾਸੇ ਲੋਕ ਰਸਤਿਆਂ ਦੇ ਵਿੱਚ ਲੁਟੇਰੇ ਲੋਕ ਬੈਠ ਕੇ, ਮੈਂ ਲੁਟੇਰੇ ਸ਼ਬਦ ਵਰਤੂੰਗਾ, ਜਿਹੜੇ ਲੋਕ ਮਜਬੂਰ ਲੋਕਾਂ ਦਾ ਫਾਇਦਾ ਉਠਾ ਕੇ ਆਪਣੇ ਘਰ ਭਰਨ ਦੀ ਕੋਸ਼ਿਸ਼ ਕਰ ਰਹੇ, ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ, ਉਹਨਾਂ ਨੂੰ ਸ਼ਰਮ ਦੇ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ। ਜਿਹੜੇ ਲੋਕ ਰਸਤੇ ਦੇ ਵਿੱਚੋਂ ਬੋਰੀ ਫੀਡ ਦੀ ਲਵਾ ਲਈ ਜਾਂ ਆਟੇ ਦਾ ਗੱਟਾ ਲਵਾ ਲਿਆ ਜਾਂ ਪਾਣੀ ਦੀਆਂ ਬੋਤਲਾਂ ਲਾ ਲਈਆਂ ਜਾਂ ਤੇਲ ਦੀਆਂ ਬੋਤਲਾਂ, ਜੋ ਰਾਸ਼ਨ ਆਉਂਦਾ ਉਹ ਫੜ ਕੇ ਜਾਂ ਸਟਾਕ ਕਰਨਾ ਆਪਣੇ ਆਉਣ ਵਾਲੇ ਦਿਨਾਂ ਵਾਸਤੇ, ਜਾਂ ਉਹਨੂੰ ਦੁਕਾਨਾਂ ਤੇ ਲਿਜਾ ਕੇ ਅੱਧੇ ਭਾਅ ਵੇਚਣਾ, ਤੀਜੇ ਤੀਜੇ ਹਿੱਸੇ ਦੇ ਵਿੱਚ ਵੇਚਣਾ, ਇਹ ਬਹੁਤ ਸ਼ਰਮ ਵਾਲੀ ਗੱਲ ਹੈ। ਮੈਂ ਕਹਿੰਦਾ ਕਿ ਜਿਨ੍ਹਾਂ ਲੋਕਾਂ ਨੇ ਇਹ ਚੀਜ਼ਾਂ ਘਰ ਲੈ ਲੈ ਕੇ ਵੇਚਣੀਆਂ ਨਾ, ਉਹਨਾਂ ਨੂੰ ਸੱਚੀ ਮੁੱਚੀ ਇਸ ਤੋਂ ਵੀ ਬੁਰੇ ਦਿਨਾਂ ਦਾ ਸਾਹਮਣਾ ਕੁਦਰਤ ਕਰਵਾਊਗੀ।
ਉਹ ਮੇਰੀ ਗੱਲ
ਤੁਸੀਂ ਆਓ ਮਾਤਾ, ਆਓ ਮਾਤਾ ਇੱਧਰ ਆ ਜਾਓ, ਆ ਜਾਓ ਮਾਤਾ
ਸਭ ਦੁਨੀਆ ਡੁੱਬੀ ਪਈ ਏ ਤੇ ਮੇਰੇ ਬਾਰੇ ਸ਼ਰਮ ਆਦੀ ਏ, ਜਿਹੜਾ ਡੁੱਬ ਗਿਆ ਮੇਰੇ ਵੇ ਉਰੂਜ ਤੇਰੀ ਵੱਡੀ ਵੇ।
ਜੀ। ਜੀ ਜੀ
ਮੈਂ ਇਹ ਬੋਲਣੀ ਉਹ ਵੇਚਦੇ ਨੇ ਜੇ ਨਸ਼ਾ ਪਤਾ ਕਰ, ਬਾਕੀ ਨਹੀਂ ਵੇਚਦਾ ਕੋਈ ਵੀ।
ਹਾਂਜੀ ਹਾਂਜੀ, ਨਸ਼ੇ ਪੱਤੇ ਵੀ।
ਜੀ ਕੀ ਮਾਤਾ ਜੀ?
ਨਸ਼ੇ ਪੱਤੇ ਵੇਚਦੇ ਨੇ, ਬਾਕੀ ਭੁੱਖੇ ਬਕਾਲੀ ਨਹੀਂ ਕੋਈ ਨਹੀਂ ਵੇਚਦਾ ਕੋਈ ਕੁਛ ਵੀ।
ਅੱਛਾ ਮਾਤਾ ਜੀ, ਪੂਰੇ ਮੀਡੀਆ ਦੇ ਵਿੱਚ ਇਹ ਖਬਰ ਫੈਲੀ ਹੋਈ ਹੈ ਕਿ ਲੋਕਾਂ ਨੇ ਬਿਨਾਂ ਵਜ੍ਹਾ ਰਸਤੇ ਦੇ ਵਿੱਚ ਟੈਂਟ ਲਾ ਲਏ, ਬਿਨਾਂ ਵਜ੍ਹਾ ਲੋਕ ਜਿਹੜਾ ਉਹ ਸਾਡੇ ਬਹੁਤ ਸਾਰੇ ਮਿੱਤਰਾਂ ਨੇ ਕਵਰ ਕਰਕੇ ਲੋਕਾਂ ਦੇ ਘਰਾਂ ਤੱਕ ਉਹ ਗਏ, ਅੰਦਰ ਤੱਕ ਗਏ, ਜਿਨ੍ਹਾਂ ਦੇ ਪਾਣੀ ਦੀ ਬੂੰਦ ਤੱਕ ਨਹੀਂ ਗਈ, ਆਪਣੇ ਘਰਾਂ ਦੇ ਵਿੱਚ ਉਹ ਲੋਕ ਜਿਹੜੇ ਸਟਾਕ ਕਰੇ ਬੈਠੇ ਆ।
ਨਸ਼ੇ ਆਏ।
ਠੀਕ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਜਿਹੜੇ ਲੋਕ ਬਿਨਾਂ ਜਿਹੜੇ ਲੋਕ ਬਿਨਾਂ ਵਜ੍ਹਾ ਇਹ ਗੱਲ ਕਹਿੰਦੇ ਕਿ ਸਾਨੂੰ ਦੇ ਦਿਓ, ਅਸੀਂ ਮਾਰੇ ਗਏ ਪਰ ਮਾਰੇ ਨਹੀਂ ਗਏ, ਉਹਨਾਂ ਵਾਸਤੇ ਕੀ ਕਹਿਣਾ ਤੁਸੀਂ?
ਮੈਂ ਕਹਿੰਦੀ ਜੇ ਡੁੱਬੇ ਹਾਰੇ ਦਿਓ ਤੇ ਮਾੜਾ ਨਾ ਬੋਲੋ,
ਬਿਲਕੁਲ ਜੀ, ਮਾਤਾ ਨੇ ਵਧੀਆ ਗੱਲ ਆਖੀ ਹੈ, ਬਹੁਤ ਧੰਨਵਾਦ ਜੀ।
ਉਹ ਦੁਆ ਦਿਓ।
ਮਾਤਾ ਨੇ ਬੜੀ ਵਧੀਆ ਗੱਲ ਆਖੀ ਕਿ ਜਿਹੜੇ ਡੁੱਬੇ ਹੋਏ ਆ ਉਹਨਾਂ ਤੱਕ ਮਦਦ ਪਹੁੰਚਣ ਦਿਓ, ਜਿਹੜੇ ਮਦਦ ਪਹੁੰਚਾਉਣ ਵਾਲੇ ਉਹਨਾਂ ਨੂੰ ਮਾੜਾ ਨਾ ਬੋਲੋ, ਕਿਉਂਕਿ ਪੜ੍ਹੇ ਲਿਖੇ ਲੋਕ ਸੀ ਲੁਧਿਆਣੇ ਦੇ ਸਿੱਧਵਾਂ ਬੇਟ ਦੇ, ਜਿਨ੍ਹਾਂ ਨੇ ਕਿਹਾ ਕਿ ਸਟਾਕ ਕਰਨ ਵਾਲੇ ਲੋਕਾਂ ਨੇ ਸਾਨੂੰ ਗਾਲਾਂ ਕੱਢ ਕੇ ਮੋੜਿਆ ਕਿ ਤੁਸੀਂ ਤਾਂ ਰੀਲਾਂ ਬਣਾਉਣ ਵਾਸਤੇ। ਜੇ ਤਾਂ ਇਹ ਆਪਣਾ ਸਮਾਨ ਭਰੀ ਟਰਾਲੀ ਸਮਾਨ ਦੀ ਉਹਨਾਂ ਦੀਆਂ ਟਰਾਲੀਆਂ 'ਚ ਲੋਡ ਕਰ ਦਿੰਦੇ, ਫਿਰ ਤਾਂ ਇਹ ਬੰਦੇ ਸਹੀ ਸੀ, ਕਿਉਂਕਿ ਉਹਨਾਂ ਨੇ ਸਟਾਕ ਕਰਨਾ। ਜਿਹੜੇ ਹੜ੍ਹ ਦੇ ਮਾਰੇ ਉਹਨਾਂ ਤੱਕ ਮਦਦ ਪਹੁੰਚਣ ਦਿਓ, ਇਹਨਾਂ ਚੀਜ਼ਾਂ ਦੇ ਵਿੱਚ ਕੋਈ ਨਹੀਂ ਹੈ। ਤੁਸੀਂ ਦੋ ਮਹੀਨੇ ਦਾ ਜਮ੍ਹਾਂ ਕਰ ਲੋਗੇ, ਤੁਸੀਂ ਛੇ ਮਹੀਨੇ ਦਾ ਜਮ੍ਹਾਂ ਕਰ ਲੋਗੇ, ਤੁਸੀਂ ਸਾਲ ਦਾ ਜਮ੍ਹਾਂ ਕਰ ਲੋਗੇ, ਸਾਰੀ ਉਮਰ ਤਾਂ ਨਹੀਂ ਨਿਕਲਣੀ ਨਾ ਤੁਹਾਡੀ।